ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਵਿੱਚ ਆਏ ਔਰ ਬਹੁਤ ਕੁਝ ਸਾਨੂੰ ਵੀ ਸਿੱਖਣ ਲਈ ਤੁਹਾਡੇ ਤੋਂ ਮਿਲਿਆ। ਜਿਸ ਤਰ੍ਹਾਂ ਜੌਨੀ ਪਾਸਟਰ ਜੀ ਆਉਂਦੇ ਰਹਿੰਦੇ ਨੇ, ਸਾਨੂੰ ਸਿਖਾਉਂਦੇ ਰਹਿੰਦੇ ਨੇ। ਸੋ ਅਸੀਂ ਮੈਂ ਧੰਨਵਾਦ ਕਰਦੀ ਇਹਨਾਂ ਦਾ ਸਾਰਿਆਂ ਦਾ। ਸੋ ਮੈਂ ਹੁਣ ਤੁਹਾਡੇ ਨਾਲ ਵਚਨ ਸ਼ੇਅਰ ਕਰਾਂਗੀ, ਇੱਕ ਛੋਟਾ ਜਿਹਾ ਵਚਨ ਜੋ ਖੁਦਾ ਨੇ ਮੇਰੇ ਮਨ 'ਚ ਪਾਇਆ ਔਰ ਮੈਂ ਉਹ ਵਚਨ ਤੁਹਾਡੇ ਨਾਲ ਸ਼ੇਅਰ ਕਰਾਂਗੀ ਜਿਸ ਦਾ ਨਾਮ ਹੈ ਵਿਸ਼ਵਾਸ, ਖੁਦਾ ਤੇ ਵਿਸ਼ਵਾਸ, ਪੱਕਾ ਵਿਸ਼ਵਾਸ। ਸੋ ਅਸੀਂ ਸਭ ਤੋਂ ਪਹਿਲਾਂ ਜਿਹੜਾ ਗਲਾਤੀਆਂ ਉਹਦੀ ਪੰਜ ਦੀ ਅਸੀਂ ਪੜਾਂਗੇ, ਛੇ ਆਇਤ ਜਦੋਂ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ ਕਿ ਜੋ Masih ਵਿੱਚ ਜੋ ਮ- ਕਿਉਂ ਜੋ Masih ਯਿਸੂ ਵਿੱਚ ਨਾ ਤਾਂ ਸੁੰਨਤ ਨਾ ਹੀ ਅਸੁੰਨਤ ਤੋਂ ਕੁਝ ਬਣਦਾ ਹੈ, ਸਗੋਂ ਨਿਹਚਾ ਤੋਂ ਜਿਹੜੀ ਪ੍ਰੇਮ ਦੇ ਰਾਹੀਂ ਗੁਣਕਾਰ ਹੁੰਦੀ ਹੈ। ਹਾਲੇਲੂਇਆ। ਸੋ ਸੱਚਮੁੱਚ ਖੁਦਾ ਦੇ ਵਚਨ 'ਚ ਲਿਖਿਆ ਕਿ ਜਿਹੜਾ ਕਿਸੇ ਵੀ ਚੀਜ਼ ਤੋਂ, ਚਾਹੇ ਕੋਈ ਸੁੰਨਤ ਹੋਵੇ ਚਾਹੇ ਅਸੁੰਨਤ ਹੋਵੇ, ਕਿਸੇ ਵੀ ਚੀਜ਼ ਤੋਂ ਕੁਛ ਨਹੀਂ ਬਣਦਾ, ਲੇਕਿਨ ਬਣਦਾ ਹੈ ਨਿਹਚਾ ਤੋਂ।
ਹਾਲੇਲੂਇਆ।
ਨਿਹਚਾ ਕੀ ਆ? ਵਿਸ਼ਵਾਸ ਰੱਖਣਾ। ਤੇ ਵਿਸ਼ਵਾਸ ਕਿੱਥੋਂ ਆਉਂਦਾ ਹੈ? ਪਿਆਰ ਤੋਂ। ਜਦੋਂ ਸਾਡੇ ਵਿੱਚ ਪਿਆਰ ਹੋਊਗਾ ਤੇ ਸੱਚਮੁੱਚ ਉਹ ਨਿਹਚਾ ਆਪਣੇ ਆਪ ਪੈਦਾ ਹੋ ਜਾਂਦੀ ਆ। ਜਿੰਨੀ ਦੇਰ ਅਸੀਂ ਕਿਸੇ ਇਨਸਾਨ ਨੂੰ ਪਿਆਰ ਨਹੀਂ ਕਰ ਸਕਦੇ, ਚਾਹੇ ਖੁਦਾ ਨੂੰ ਆ, ਜਦੋਂ ਤੱਕ ਅਸੀਂ ਪਿਆਰ ਨਹੀਂ ਕਰਦੇ ਖੁਦਾ ਨੂੰ, ਉਨੀ ਦੇਰ ਕੀ ਆ ਸਾਡੇ ਵਿੱਚ ਵਿਸ਼ਵਾਸ ਨਹੀਂ ਆਉਂਦਾ। ਸੋ ਜ਼ਰੂਰੀ ਆ ਸਾਨੂੰ ਆਪਣੀਆਂ ਜ਼ਿੰਦਗੀਆਂ ਵਿੱਚ ਕੀ ਆ ਪਿਆਰ ਨੂੰ ਪੈਦਾ ਕਰਨਾ ਜ਼ਰੂਰੀ ਆ, ਕਿਉਂਕਿ ਜਿਸ ਜਿਸ ਤਰ੍ਹਾਂ ਅਸੀਂ ਲਾਸਟ ਟਾਈਮ ਮੈਂ ਪਾਸਟਰ ਇਕਬਾਲ ਦਾ ਜੀ ਨਾਲ ਵੀ ਗੱਲ ਕਰ ਰਹੀ ਸੀ, ਉਹਨਾਂ ਨੇ ਵੀ ਮੈਨੂੰ ਉਹ ਬੜੀਆਂ ਅੱਛੀਆਂ ਉਦਾਹਰਨਾਂ ਦਿੰਦੇ ਆ, ਜਦੋਂ ਸਮਝਾਉਂਦੇ ਆ ਬੜੇ ਅੱਛੇ ਤਰੀਕੇ ਨਾਲ ਸਮਝਾਉਂਦੇ ਆ। ਔਰ ਉਹਨਾਂ ਨੇ ਮੈਨੂੰ ਸਮਝਾਇਆ ਕਿ ਜਿਹੜਾ ਜਿਸ ਚੀਜ਼ ਦਾ ਮੈਨੂੰ ਵੀ ਨਹੀਂ ਸੀ ਪਤਾ, ਉਹਨਾਂ ਨੇ ਦੱਸਿਆ ਕਿ ਜਿਹੜਾ bible ਵਿੱਚ ਜਿਹੜਾ ਪਹਿਲਾਂ ਕਤਲ ਹੋਇਆ ਸੀ ਉਹ ਇਸੇ ਲਈ ਹੋਇਆ ਸੀ ਕਿਉਂਕਿ ਉਹਨਾਂ ਦੇ ਵਿੱਚ ਪਿਆਰ ਨਹੀਂ ਸੀ। ਉਸ ਦੇ ਭਾਈ ਨੇ ਹੀ ਉਹਦਾ ਕਤਲ ਕਰ ਦਿੱਤਾ। ਕਿਉਂ? ਕਿਉਂਕਿ ਉਹਨਾਂ ਵਿੱਚ ਪਿਆਰ ਨਹੀਂ ਸੀ। ਇਸ ਲਈ ਜ਼ਰੂਰੀ ਆ ਸਾਡੀਆਂ ਜ਼ਿੰਦਗੀਆਂ ਵਿੱਚ ਅੱਜ ਪਿਆਰ ਦਾ ਹੋਣਾ ਬੜਾ ਜ਼ਰੂਰੀ ਆ, ਚਾਹੇ ਉਹ ਸਾਡੇ ਮਾਂ-ਬਾਪ ਨਾਲ ਆ, ਸਾਡੇ ਭੈਣ ਭਰਾਵਾਂ ਦੇ ਨਾਲ ਆ, ਜਾਂ ਸਾਡੇ ਵੀ ਜਾਂ ਖੁਦਾ ਦੇ ਨਾਲ ਆ, ਕਿਉਂਕਿ ਸਭ ਤੋਂ ਵੱਡਾ ਕੀ ਆ? ਪ੍ਰੇਮ। ਕਿਉਂਕਿ ਪਰਮੇਸ਼ਰ ਦੇ ਵਚਨ 'ਚ ਵੀ ਲਿਖਿਆ ਕਿ ਪਰਮੇਸ਼ਵਰ ਨੇ ਜਗਤ ਨਾਲ ਐਸਾ ਪਿਆਰ ਕੀਤਾ, ਉਹਨੇ ਆਪਣਾ ਇਕਲੌਤਾ ਪੁੱਤਰ ਸਾਡੇ ਲਈ ਦੇ ਦਿੱਤਾ। ਤੇ ਸਾਡੇ ਕੋਲ ਤਾਂ ਦੇਣ ਲਈ ਕੀ ਹੈ? ਕੁਛ ਨਹੀਂ। ਖੁਦਾ ਸਾਡੇ ਕੋਲ ਅੱਜ ਮੰਗ ਨਹੀਂ ਰਿਹਾ ਕਿ ਤੁਸੀਂ ਆਪਣੀ ਇਹ ਕੁਰਬਾਨੀ ਦੇ ਦਿਓ, ਆਪਣੇ ਸਰੀਰ ਦੀ ਕੁਰਬਾਨੀ ਦੇ ਦਿਓ, ਜਾਂ ਕਿਸੇ ਦਾ ਕਤਲ ਕਰ ਦਿਓ, ਕਿਸੇ ਦੀ ਬਲੀ ਚੜਾ ਦਿਓ। ਖੁਦਾ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਆ। ਖੁਦਾ ਨੂੰ ਜ਼ਰੂਰਤ ਆ ਵਿਸ਼ਵਾਸ ਦੀ, ਕਿਉਂਕਿ ਖੁਦਾ ਦੇ ਵਚਨ 'ਚ ਲਿਖਿਆ ਤੇ ਜੇ ਤੇਰੇ ਵਿੱਚ ਰਾਈ ਦੇ ਦਾਣੇ ਜਿੰਨਾ ਵੀ ਵਿਸ਼ਵਾਸ ਆ ਤੇ ਤੇਰੇ ਲਈ ਸਭ ਕੁਝ ਹੋ ਸਕਦਾ ਹੈ।
ਹੂੰ।
ਤੇ ਇੱਥੋਂ ਸਾਨੂੰ ਇਹ ਪਤਾ ਲੱਗਦਾ ਕਿ ਵਿਸ਼ਵਾਸ ਕਿੰਨਾ ਜ਼ਰੂਰੀ ਆ। ਇੱਕ ਛੋਟੀ ਜਿਹੀ ਚੀਜ਼, ਇੱਕ ਰਾਈ ਦਾ ਦਾਣਾ ਸਭ ਨੇ ਦੇਖਿਆ ਬੜਾ ਛੋਟਾ ਆ, ਖੁਦਾ ਨੇ ਵਿਸ਼ਵਾਸ ਨੂੰ ਉਹਦੇ ਨਾਲ ਕੰਪੇਅਰ ਕੀਤਾ। ਜੇ ਸਾਡੇ ਵਿੱਚ ਇੰਨਾ ਕੁ ਵੀ ਵਿਸ਼ਵਾਸ ਆ, ਲੇਕਿਨ ਵਿਸ਼ਵਾਸ ਕੀ ਆ? ਪਿਆਰ, ਨਿਹਚਾ। ਸੋ ਅਸੀਂ ਅਗਲੀ ਇੱਕ ਆਇਤ ਪੜਾਂਗੇ, ਇਬਰਾਨੀਆਂ ਉਹਦਾ ਦਸ ਬਾਬ ਉਹਦੀ ਅਠੱਤੀ ਤੇ ਉਨਤਾਲੀ ਆਇਤ ਪੜਾਂਗੇ। ਪਰ ਮੇਰਾ ਧਰਮੀ ਬੰਦਾ ਨਿਹਚਾ ਤੋਂ ਜੀਵੇਗਾ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਸੋ ਖੁਦਾ ਦੇ ਵਚਨ 'ਚ ਲਿਖਿਆ ਕਿ ਜਿਹੜਾ ਵਿਸ਼ਵਾਸ ਕਰਦਾ ਉਹ ਜੀਵੇਗਾ, ਉਹ
ਹਾਲੇਲੂਇਆ।
ਆਮੀਨ।
Amen.
ਮਰੇਗਾ ਨਹੀਂ, ਕਿਉਂਕਿ ਵਿਸ਼ਵਾਸ ਹੈ ਜਿਹੜਾ ਸਾਡੀਆਂ ਜ਼ਿੰਦਗੀਆਂ ਨੂੰ ਆਸਾਨ ਬਣਾਉਂਦਾ ਹੈ।
Amen. Amen.
ਆਮੀਨ।
ਲੇਕਿਨ ਅੱਗੇ ਕੀ ਲਿਖਿਆ? ਅਤੇ ਜੇ ਉਹ ਪਿਛਾਂਹ ਹਟ ਜਾਵੇ, ਮੇਰਾ ਜੀ ਉਸ ਤੋਂ ਪ੍ਰਸੰਨ ਨਹੀਂ ਹੋਵੇਗਾ।
ਹੂੰ, ਹਾਲੇਲੂਇਆ।
ਹਾਲੇਲੂਇਆ। ਸੱਚਮੁੱਚ ਜਦੋਂ ਅਸੀਂ ਪਿੱਛੇ ਹਟ ਜਾਂਦੇ ਹਾਂ, ਅਸੀਂ ਨਿਹਚਾ ਕਰਨੀ ਬੰਦ ਕਰ ਦਿੰਦੇ ਹਾਂ, ਤਾਂ ਰੱਬ ਕੀ ਆ, ਸਾਡਾ ਯਿਸੂ Masih ਸਾਨੂੰ ਦੇਖ ਕੇ ਦੁਖੀ ਹੁੰਦਾ ਆ, ਉਹਨੂੰ ਦੁੱਖ ਹੁੰਦਾ ਆ, ਕਿਉਂਕਿ ਉਹ ਨਹੀਂ ਚਾਹੁੰਦਾ ਕਿ ਕੋਈ ਵੀ ਇਨਸਾਨ, ਉਹਦਾ ਬੱਚਾ ਜਾਂ ਬੱਚੀ ਨਰਕ 'ਚ ਜਾਵੇ।
ਹੂੰ। ਹੂੰ।
Amen. Amen.
ਉਹ ਚੋ ਨਹੀਂ ਚਾਹੁੰਦਾ। ਉਹ ਸਾਨੂੰ ਕਿੱਥੇ ਲੈ ਕੇ ਜਾਣਾ ਚਾਹੁੰਦਾ ਆ? ਸਵਰਗ 'ਚ, ਆਪਦੇ
Amen.
ਹੂੰ।
ਪਿਤਾ ਦੇ ਕੋਲ,
Amen.
ਆਮੀਨ।
ਤਾਂ ਕਿ ਅਸੀਂ ਉਹਦੇ ਨਾਲ ਬੈਠ ਕੇ ਖੁਦਾ ਦੀ mahima ਵਡਿਆਈ ਕਰ
Amen.
ਹਾਲੇਲੂਇਆ।
ਸਕੀਏ।
ਹੂੰ।
Amen.
ਸੋ ਇਹਦੀ ਅਗਲੀ ਆਇਤ ਆਪਾਂ ਇੱਕ ਪੜਾਂਗੇ ਉਨਤਾਲੀ। ਪਰ ਅਸੀਂ ਉਹਨਾਂ ਵਿੱਚੋਂ ਨਹੀਂ ਜਿਹੜੇ ਪਿਛਾਂਹ ਹਟ ਕੇ ਨਸ਼ਟ ਹੋ ਜਾਂਦੇ ਆ।
Amen.
Hallelujah.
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 ਸੋ ਅਸੀਂ ਉਹ ਲੋਕ ਆ ਜਿਹੜੇ ਪਿੱਛੇ ਨਹੀਂ ਹਟਦੇ।
ਹਟਦੇ।
Amen.
ਸੋ ਅਸੀਂ ਅੱਗੇ ਪਰ ਕੀ ਲਿਖਿਆ? ਸਗੋਂ ਉਹਨਾਂ ਵਿੱਚੋਂ ਜਿਹੜੇ ਨਿਹਚਾ ਕਰਕੇ ਜਾਨ ਬਚਾ ਰੱਖਦੇ ਹਨ।
Amen.
Hallelujah.
Amen.
Hallelujah.
ਸੱਚਮੁੱਚ ਹੁਣ ਅਸੀਂ ਕਿਹਨਾਂ ਬਾਰੇ ਬਣ- ਵਰਗੇ ਬਣਨਾ ਆ? ਜਿਹੜੇ ਵਿਸ਼ਵਾਸ ਰੱਖਦੇ ਆ।
Amen.
ਤੇ ਵਿਸ਼ਵਾਸ ਕਿੱਥੇ ਹੁੰਦਾ ਹੈ? ਪਿਆਰ
ਪਿਆਰ।
Amen.
ਤੋਂ, ਨਿਹਚਾ ਤੋਂ।
Amen. Amen.
ਤੇ ਕੀ ਆ ਜ਼ਰੂਰੀ? ਕੀ ਆ? ਸਭ ਨੂੰ ਪਿਆਰ ਕਰਨਾ ਆ।
Amen. Amen.
ਖੁਦਾ ਦੇ ਵਚਨ 'ਚ ਵੀ ਲਿਖਿਆ, ਤੂੰ ਜਿਹਾ ਆਪਣੇ ਆਪ ਨੂੰ ਕਰਦਾ ਤੇਹਾ ਹੀ ਲੋਕਾਂ ਨਾਲ ਕਰ।
Yes.
ਸੋ ਜ਼ਰੂਰੀ ਆ ਜਿਸ ਤਰ੍ਹਾਂ ਦਾ ਅਸੀਂ ਆਪਣੇ ਆਪ ਨੂੰ, ਜਿਸ ਤਰ੍ਹਾਂ ਦਾ ਅਸੀਂ ਆਪਣੇ ਲਈ ਜੋ ਚਾਹੁੰਦੇ ਆ, ਦੂਸਰਿਆਂ ਲਈ ਵੀ ਉਹੀ ਚਾਹੀਏ।
Yes. Amen. Amen.
ਸੋ ਇਹ ਜ਼ਰੂਰੀ ਆ ਸਭ ਨੂੰ। ਔਰ ਅੱਜ ਦਾ ਟੌਪਿਕ ਮੈਂ ਇੱਥੇ ਹੀ ਖਤਮ ਕਰਦੀ ਹਾਂ ਕਿਉਂਕਿ ਟਾਈਮ ਬਹੁਤ ਅ, ਘੱਟ ਆ। ਸੋ ਖੁਦਾ ਆਪ ਨੂੰ ਇਸ ਵਚਨ ਦੇ ਪੜ੍ਹੇ ਅਤੇ ਸੁਣੇ ਜਾਣ ਤੇ ਬੜੀ ਆਸ਼ੀਸ਼ ਔਰ ਬਰਕਤ ਦੇਵੇ।
Amen.
ਆਮੀਨ।
Amen.